ਟਾਈਮ ਟੇਬਲ ਨੂੰ ਲੈ ਕੇ ਪੰਜਾਬ ਰੋਡਵੇਜ਼ ਅਤੇ CTU ਬੱਸ ਦੇ ਵਿਚਕਾਰ ਪੇਚਾ ਪੈ ਚੁੱਕਾ ਹੈਗਾ। ਪੰਜਾਬ ਰੋਡਵੇਜ਼ ਦੀਆਂ ਬੱਸਾਂ ਚੰਡੀਗੜ੍ਹ ਦੇ ਵਿੱਚ ਐਂਟਰ ਨਹੀਂ ਹੋ ਰਹੀਆਂ। ਅਸਲ ਦੇ ਵਿੱਚ ਟਾਈਮ ਟੇਬਲ ਤੋਂ ਲੈ ਕੇ ਪੰਜਾਬ ਰੋਡਵੇਜ਼ ਜਥੇਬੰਦੀ ਦਾ ਕਹਿਣਾ ਕਿ CTU ਜਿਹੜੀ ਆ ਟਰਾਂਸਪੋਰਟ ਸਰਕਾਰੀ ਚੰਡੀਗੜ੍ਹ ਦੀ, ਉਹ ਧੱਕਾ ਕਰ ਰਹੀ ਆ। ਉਧਰ CTU ਦਾ ਮੰਨਣਾ ਹੈਗਾ ਕਿ ਅਜਿਹਾ ਕੋਈ ਗੱਲ ਨਹੀਂ ਹੈ, ਜੋ ਸਾਨੂੰ ਟਾਈਮ ਟੇਬਲ, ਜੋ ਸਾਨੂੰ ਕਿਲੋਮੀਟਰ ਮਿਲੇ ਨੇ, ਅਸੀਂ ਉਸ ਹਿਸਾਬ ਦੇ ਨਾਲ ਹੀ ਕੰਮ ਕਰ ਰਹੇ। ਲੇਕਿਨ ਟਾਈਮ ਟੇਬਲ ਲੈ ਕੇ ਪੰਜਾਬ ਰੋਡਵੇਜ਼ ਅਤੇ CTU ਆਮਨੇ ਸਾਹਮਣੇ ਆ ਚੁੱਕੀ ਹੈ। ਹਾਲਾਂਕਿ ਜਥੇਬੰਦੀਆਂ ਆਮਨੇ ਸਾਹਮਣੇ ਆਈਆਂ ਨੇ, ਲੇਕਿਨ ਸਰਕਾਰ, ਪੰਜਾਬ ਸਰਕਾਰ ਤੇ ਚੰਡੀਗੜ੍ਹ ਪ੍ਰਸ਼ਾਸਨ ਚੁੱਪ ਆ। ਲੇਕਿਨ ਪੰਜਾਬ ਰੋਡ ਦੀਆਂ ਬੱਸਾਂ ਸੈਕਟਰ 43 ਦੇ ਵਿੱਚ ਨਹੀਂ ਆ ਰਹੀਆਂ। ਲੋਕ ਜਿਹੜੇ ਚੰਡੀਗੜ੍ਹ ਪਹੁੰਚਣਾ, ਉਹ ਮੋਹਾਲੀ ਉਤਰ ਕੇ ਫਿਰ ਉਹਨਾਂ ਨੂੰ ਆਟੋ ਜਾਂ ਹੋਰ ਪ੍ਰਬੰਧ ਕਰਨੇ ਪੈਂਦੇ ਨੇ। ਲੋਕਾਂ ਦੀ ਖੱਜਲ ਖੁਆਰੀ ਵਧੀ ਹੋਈ ਆ ਤੇ ਸਰਕਾਰ ਪੰਜਾਬ ਇਸ ਮਸਲੇ ਦੇ ਵਿੱਚ ਚੁੱਪ ਆ। ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਤੇ ਚੰਡੀਗੜ੍ਹ ਦੇ ਸੈਕਟਰ 43 ਬੱਸ ਅੱਡੇ ਦੇ ਬੱਸਾਂ ਦਾ ਟਾਈਮ ਟੇਬਲ ਲੈ ਕੇ ਪੰਜਾਬ ਰੋਡਵੇਜ਼ ਤੇ CTU ਵਿਚਕਾਰ ਸ਼ੁਰੂ ਹੋਇਆ ਟਕਰਾਅ ਵੱਧਦਾ ਜਾ ਰਿਹਾ। ਅੱਜ ਪੰਜਾਬ ਰੋਡਵੇਜ਼, ਪਨਬੱਸ ਤੇ PRTC ਦੀਆਂ ਬੱਸਾਂ ਚੰਡੀਗੜ੍ਹ ਸ਼ਹਿਰ ਵਿੱਚ ਦਾਖਲ ਨਹੀਂ ਹੋਈਆਂ, ਜਿਸ ਕਰਕੇ PRTC Punjab roadways ਤੇ ਪਨਬੱਸ ਦੀਆਂ ਪੰਜਾਬ ਤੋਂ ਆਉਣ ਵਾਲੀਆਂ ਬੱਸਾਂ ਚੰਡੀਗੜ੍ਹ ਵਿੱਚ ਦਾਖਲ ਹੋਣ ਦੀ ਥਾਂ ਜੀਰਕਪੁਰ ਅਤੇ ਮੋਹਾਲੀ ਫੇਜ਼ 6 ਸਥਿਤ ਹੀ ਬੱਸ ਅੱਡੇ ਤੇ ਸਵਾਰੀਆਂ ਉਤਾਰ ਕੇ ਵਾਪਸ ਚਲੀਆਂ ਜਾ ਰਹੀਆਂ ਨੇ, ਜਿਸ ਕਰਕੇ ਮੁਸਾਫਰਾਂ ਨੂੰ, ਲੋਕਾਂ ਨੂੰ ਭਾਰੀ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਲੋਕ ਜਿਹੜੇ ਚੰਡੀਗੜ੍ਹ ਕੰਮਕਾਜ ਵਾਸਤੇ ਆਉਂਦੇ ਨੇ, ਜਿਹੜੇ ਖਾਸ ਕਰਕੇ ਰੋਪੜ, ਨਵਾਂ ਸ਼ਹਿਰ, ਜਲੰਧਰ, ਫਿਰੋਜ਼ਪੁਰ, ਲੁਧਿਆਣਾ, ਮੋਗਾ, ਅੰਮ੍ਰਿਤਸਰ, ਪਟਿਆਲਾ, ਇਹ ਜਿਹੜੀਆਂ ਬੱਸਾਂ ਆ ਰਹੀਆਂ ਨੇ, ਜਿਹੜੀਆਂ ਮਾਝੇ ਜਾਂ ਦੁਆਬੇ ਸਾਈਡ ਤੋਂ ਆ ਰਹੀਆਂ, ਉਹ 6 ਫੇਸ ਤੇ ਜਿਹੜਾ ਅੱਡਾ ਉੱਥੇ ਸਵਾਰੀਆਂ ਨੂੰ ਉਤਾਰਿਆ ਜਾਣਾ। ਜਿਹੜੇ ਮਾਲਵੇ ਤੋਂ ਖਾਸ ਕਰਕੇ ਪਟਿਆਲੇ ਸਾਈਡ ਤੋਂ ਆ ਰਹੀਆਂ, ਉਹਨਾਂ ਨੂੰ ਜੀਰਕਪੁਰ ਹੀ ਪੰਜਾਬ ਰੋਡਵੇਜ਼ ਦੀਆਂ ਪਨਬਸ, PRT ਦੀਆਂ ਬੱਸਾਂ ਉਤਾਰੀਆਂ ਤੇ ਲੋਕ ਉੱਥੋਂ ਫਿਰ ਚੰਡੀਗੜ੍ਹ ਆਟੋ ਲੈ ਕੇ ਜਾਂ ਫਿਰ ਜਿਹੜੀਆਂ CTU ਦੀਆਂ ਲੋਕਲ ਬੱਸਾਂ ਉਹਨਾਂ ਤੇ ਸਵਾਰ ਹੋ ਕੇ ਆ ਰਹੀਆਂ। ਖੱਜਲ ਖੁਆਰੀ ਵੱਧਦੀ ਜਾ ਰਹੀ ਹੈ। PRTC PunBus ਮੁਲਾਜ਼ਮ ਸਾਂਝੀ ਐਕਸ਼ਨ ਕਮੇਟੀ ਚੰਡੀਗੜ੍ਹ ਦੇ ਆਗੂ ਜਗਜੀਤ ਸਿੰਘ ਨੇ ਕਿਹਾ ਕਿ ਚੰਡੀਗੜ੍ਹ ਪ੍ਰਸ਼ਾਸਨ ਨੇ ਪਿਛਲੇ ਦਿਨੀ ਬੱਸਾਂ ਦੀ ਟਾਈਮਿੰਗ ਵਿੱਚ ਮਨਮਰਜ਼ੀ ਨਾਲ ਬਦਲਾਅ ਕਰ ਦਿੱਤਾ। ਇਸ ਦੌਰਾਨ ਪੰਜਾਬ ਦੀਆਂ ਬੱਸਾਂ ਨੂੰ ਅੱਡੇ ਤੋਂ ਬਹੁਤ ਘੱਟ ਸਮਾਂ ਦਿੱਤਾ ਜਾ ਰਿਹਾ, ਜਦੋਂ ਕਿ CTU ਵੱਲੋਂ ਆਪਣੇ ਕੋਲ ਵਾਧੂ ਸਮਾਂ ਰੱਖਿਆ। ਉਹਨਾਂ ਕਿਹਾ ਕਿ ਸਾਲ 2008 ਵਿੱਚ ਹੋਏ ਸਮਝੌਤੇ ਅਨੁਸਾਰ CTU ਦੀਆਂ ਬੱਸਾਂ 27,000 ਕਿਲੋਮੀਟਰ ਸਫ਼ਰ ਕਰ ਸਕਦੀਆਂ ਸੀ, ਪਰ ਉਹ ਹੁਣ ਰੋਜ਼ਾਨਾ 45,000 ਕਿਲੋਮੀਟਰ ਸਫ਼ਰ ਕਰ ਰਹੀਆਂ ਨੇ। ਯੂਨੀਅਨ ਆਗੂ ਨੇ ਕਿਹਾ ਕਿ CTU ਵੱਲੋਂ ਚੰਡੀਗੜ੍ਹ ਦੇ ਬੱਸ ਅੱਡਾ ਸੈਕਟਰ 43 ਵਿੱਚ ਪੰਜਾਬ ਰੋਡਵੇਜ਼ ਦੀਆਂ ਬੱਸਾਂ ਤੋਂ 600 ਰੁਪਏ ਫੀਸ ਵਜੋਂ ਵਸੂਲੇ ਜਾ ਰਹੇ ਨੇ ਤੇ ਮੁਲਾਜ਼ਮਾਂ ਨੂੰ ਰਾਤ ਦੇ ਠਹਿਰਾਅ ਵਾਸਤੇ ਕੋਈ ਸਹੂਲਤ ਦਿੱਤੀ ਨਹੀਂ ਜਾ ਰਹੀ। ਉਹਨਾਂ ਕਿਹਾ ਕਿ ਸੈਕਟਰ 43 ਬੱਸ ਅੱਡੇ ਦੀਆਂ ਦੁਕਾਨਾਂ ਤੇ ਵੀ ਸਮਾਨ ਕੀਮਤ ਮਹਿੰਗੇ ਭਾਅ ਤੇ ਵਿਕ ਰਹੇ ਨੇ। ਆਗੂ ਜਗਜੀਤ ਸਿੰਘ ਨੇ ਇਹ ਵੀ ਕਿਹਾ ਕਿ ਚੰਡੀਗੜ੍ਹ ਪ੍ਰਸ਼ਾਸਨ ਨੂੰ ਟਾਈਮ ਟੇਬਲ ਸਹੀ ਕਰਨ ਲਈ ਵਾਰ-ਵਾਰ ਅਪੀਲ ਕਰਨ ਦੇ ਬਾਵਜੂਦ ਕੋਈ ਸੁਣਵਾਈ ਨਹੀਂ ਹੋਈ। ਉਹਨਾਂ ਕਿਹਾ ਕਿ ਜਦੋਂ ਤੱਕ ਸੈਕਟਰ 43 ਅਤੇ ਸੈਕਟਰ 17 ਵਾਲੇ ਬੱਸ ਅੱਡੇ ਤੇ ਟਾਈਮ ਟੇਬਲ ਸਹੀ ਨਹੀਂ ਕੀਤਾ ਜਾਵੇਗਾ, ਉਦੋਂ ਤੱਕ ਪੰਜਾਬ ਰੋਡਵੇਜ਼ ਦੀਆਂ ਬੱਸਾਂ ਚੰਡੀਗੜ੍ਹ ਵਿੱਚ ਦਾਖਲ ਨਹੀਂ ਹੋਣਗੀਆਂ। ਇਸ ਸੰਬੰਧੀ ਪੱਖ ਜਾਣਨ ਲਈ PRTC ਦੇ ਜਿਹੜੇ ਚੇਅਰਮੈਨ ਰਣਜੋਤ ਸਿੰਘ ਹੰਡਾਣਾ ਨਾਲ ਕਈ ਵਾਰ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਆ, ਪਰ ਉਹਨਾਂ ਦੇ ਨਾਲ ਸੰਪਰਕ ਨਹੀਂ ਹੋ ਸਕਿਆ ਕਿ ਆਖਰ ਇਹ ਜਿਹੜਾ ਮਸਲਾ, ਕਿਉਂਕਿ ਚੰਡੀਗੜ੍ਹ ਦੇ ਵਿੱਚ ਪੰਜਾਬ ਦੇ ਲੋਕ ਆਉਂਦੇ ਨੇ ਤੇ ਉਹਨਾਂ ਨੂੰ ਕਿਉਂ ਖੱਜਲ ਖਵਾਰ ਹੋਣ ਵਾਸਤੇ ਸਰਕਾਰ ਹੁਣ ਤੱਕ ਕੋਈ ਕਾਰਵਾਈ ਨਹੀਂ ਕਰ ਰਹੀ। ਉਧਰ CTU union ਦੇ ਪ੍ਰਧਾਨ ਜਸਵੰਤ ਸਿੰਘ ਨੇ ਕਿਹਾ ਕਿ ਚੰਡੀਗੜ੍ਹ ਵਿੱਚ ਕਿਸੇ ਵੀ ਬੱਸ ਨੂੰ ਦਾਖਲ ਹੋਣ ਤੋਂ ਨਹੀਂ ਰੋਕਿਆ ਜਾ ਰਿਹਾ। ਉਹਨਾਂ ਕਿਹਾ ਕਿ ਬੱਸ ਅੱਡੇ ਤੇ ਬੱਸਾਂ ਦਾ ਪੁਰਾਣਾ ਟਾਈਮ ਟੇਬਲ ਹੀ ਚੱਲ ਰਿਹਾ, ਨਵਾਂ ਟਾਈਮ ਟੇਬਲ ਚੋਣਾਂ ਤੋਂ ਬਾਅਦ ਤਿਆਰ ਕੀਤਾ ਜਾਵੇਗਾ। ਉਹਨਾਂ ਕਿਹਾ ਕਿ ਬਿਨਾਂ ਕਿਸੇ ਗੱਲਬਾਤ ਤੋਂ ਲੋਕਾਂ ਨੂੰ ਪਰੇਸ਼ਾਨ ਕਰਨਾ ਗਲਤ ਹੈ। ਉਧਰ PRTC PunBus ਮੁਲਾਜ਼ਮ ਸਾਂਝੀ ਐਕਸ਼ਨ ਕਮੇਟੀ ਚੰਡੀਗੜ੍ਹ ਦੇ ਆਗੂ ਨੇ ਕਿਹਾ ਕਿ 24 ਅਪ੍ਰੈਲ ਨੂੰ ਦੁਪਹਿਰ 12 ਵਜੇ CTU ਬੱਸਾਂ ਦਾ ਪੰਜਾਬ ਵਿੱਚ ਜਿਹੜਾ ਦਾਖਲਾ ਉਹ ਬੰਦ ਕੀਤਾ ਜਾਵੇਗਾ। ਉਹਨਾਂ ਕਿਹਾ ਕਿ ਜਦੋਂ ਤੱਕ ਮਾਮਲੇ ਦਾ ਠੋਸ ਹੱਲ ਨਹੀਂ ਨਿਕਲਦਾ, ਉਦੋਂ ਤੱਕ ਪੰਜਾਬ ਦੀ ਬੱਸ ਚੰਡੀਗੜ੍ਹ ਨਹੀਂ ਆਵੇਗੀ ਅਤੇ ਚੰਡੀਗੜ੍ਹ ਦੀ ਬੱਸ ਪੰਜਾਬ 'ਚ ਦਾਖਲ ਨਹੀਂ ਹੋਣ ਦਿੱਤੀ ਜਾਵੇਗੀ। ਚੰਡੀਗੜ੍ਹ ਦੇ ਵਿੱਚ ਪੰਜਾਬ ਰੋਡਵੇਜ਼ ਦੀਆਂ PRTC ਪਨ ਬੱਸ ਜਿਹੜੀਆਂ ਬੱਸਾਂ ਉਹ ਨਹੀਂ ਆਉਣਗੀਆਂ। ਦੂਜੇ ਪਾਸੇ ਹੁਣ ਪੰਜਾਬ ਦੀਆਂ ਰੋਡਵੇਜ਼ ਮੁਲਾਜ਼ਮ ਜਥੇਬੰਦੀਆਂ ਕਹਿ ਦਿੱਤਾ ਕਿ ਹੁਣ ਅਸੀਂ ਚੰਡੀਗੜ੍ਹ ਟਰਾਂਸਪੋਰਟ ਦੀਆਂ ਬੱਸਾਂ ਵੀ ਪੰਜਾਬ 'ਚ ਦਾਖਲ ਨਹੀਂ ਹੋਣ ਦੇਵਾਂਗੇ। ਲਗਾਤਾਰ ਜਿਹੜਾ ਟਕਰਾਅ ਆ ਯੂਨੀਅਨ ਦੇ ਵਿਚਕਾਰ ਵੱਧਦਾ ਜਾ ਰਿਹਾ, ਲੇਕਿਨ ਸਰਕਾਰਾਂ ਚੁੱਪ ਆ। CTU ਪ੍ਰਸ਼ਾਸਨ, ਚੰਡੀਗੜ੍ਹ ਪ੍ਰਸ਼ਾਸਨ ਚੁੱਪ ਆ, ਪੰਜਾਬ ਸਰਕਾਰ, ਪੰਜਾਬ ਦੇ ਟਰਾਂਸਪੋਰਟ ਵਿਭਾਗ, ਪੰਜਾਬ ਦੇ ਟਰਾਂਸਪੋਰਟ ਮੰਤਰੀ ਜਿਹੜੇ ਇਸ ਸਮੇਂ ਖਡੂਰ ਸਾਹਿਬ ਤੋਂ ਲੋਕ ਸਭਾ ਚੋਣ ਲੜ ਰਹੇ ਨੇ, ਉਹ ਵੀ ਇਸ ਮਸਲੇ ਦੇ ਵਿੱਚ ਕੋਈ ਉਹਨਾਂ ਨੇ ਪੱਖ ਨਹੀਂ ਰੱਖਿਆ। ਇੱਥੋਂ ਤੱਕ ਕਿ ਮੁੱਖ ਮੰਤਰੀ bhagwant mann ਹੋਣਾਂ ਨੂੰ ਵੀ ਚਾਹੀਦਾ ਕਿ ਇਸ ਮਸਲੇ 'ਚ ਦਖਲਅੰਦਾਜ਼ੀ ਦੇਣ ਕਿ ਲੋਕਾਂ ਦੀ ਖੱਜਲ ਖੁਆਰੀ ਪਿੱਛੇ ਸਰਕਾਰ ਕਿਉਂ ਚੁੱਪ ਆ। ਇਸ ਮਸਲੇ ਜਿਹੜਾ PRTC PunBus roadways ਬੱਸਾਂ ਦੀ ਜਿਹੜੀ ਜਥੇਬੰਦੀ ਆ ਉਹ ਚੰਡੀਗੜ੍ਹ ਪ੍ਰਸ਼ਾਸਨ ਦੇ ਨਾਲ ਰੋਸਾ, ਉਹਨਾਂ ਦਾ ਦੋਸ਼ ਨੇ ਕਿ ਟਾਈਮ ਟੇਬਲ ਦੇ ਵਿੱਚ ਜਿਹੜੀਆਂ ਸੈਕਟਰ 43 ਜਾਂ ਸੈਕਟਰ 17 ਦੇ ਬੱਸ ਸਟੈਂਡ ਤੋਂ ਪੰਜਾਬ ਰੋਡ ਦੀਆਂ ਬੱਸਾਂ ਨੂੰ ਟਾਈਮ ਦਿੱਤਾ ਜਾ ਰਿਹਾ, ਉਹ ਘੱਟ ਟਾਈਮ ਦਿੱਤਾ ਜਾ ਰਿਹਾ, ਜਦ ਕਿ CTU ਦੀਆਂ ਬੱਸਾਂ ਅੱਡੇ ਤੇ ਕਿੰਨਾ ਕਿੰਨਾ ਚਿਰ ਖੜੇ ਰੱਖਦੇ ਨੇ, ਜਿਸ ਕਰਕੇ ਆਰਥਿਕ ਨੁਕਸਾਨ ਪੰਜਾਬ ਰੋਡਵੇਜ਼ PRTC ਦੀਆਂ ਬੱਸਾਂ ਨੂੰ ਹੋ ਰਿਹਾ, ਲੇਕਿਨ ਸਰਕਾਰ ਚੁੱਪ ਆ। ਹੁਣ ਸਵਾਲ ਹੈ ਕਿ ਖੱਜਲ ਖੁਆਰ ਜਨਤਾ ਹੋ ਰਹੀ ਆ, ਜਿਹੜੀਆਂ ਪੰਜਾਬ ਤੋਂ ਦੂਰ ਦੁਰਾਡੇ ਤੋਂ ਬੱਸਾਂ ਆਉਂਦੀਆਂ ਨੇ, ਅੱਧੀਆਂ ਜਿਹੜੀਆਂ ਬੱਸਾਂ ਨੇ ਉਹ ਮੋਹਾਲੀ ਸਥਿਤ ਜਿਹੜਾ ਸਰਕਾਰੀ ਬੱਸ ਸਟੈਂਡ ਹੈ 6 ਫੇਸ, ਉੱਥੇ ਹੀ ਸਵਾਰੀਆਂ ਨੂੰ ਉਤਾਰਿਆ ਜਾ ਰਿਹਾ। ਦੂਜੇ ਜਿਹੜੀਆਂ ਪਟਿਆਲੇ ਸਾਈਡ ਤੋਂ ਬੱਸਾਂ ਆ ਰਹੀਆਂ, ਉਹਨਾਂ ਨੂੰ ਜੀਰਕਪੁਰ ਉਤਾਰਿਆ ਜਾ ਰਿਹਾ, ਜਿੱਥੋਂ ਲੋਕ ਖੱਜਲ ਖਵਾਰ ਹੋ ਕੇ ਫਿਰ ਚੰਡੀਗੜ੍ਹ ਪਹੁੰਚਦੇ ਨੇ, ਕਿਉਂਕਿ ਬਹੁਤ ਸਾਰੇ ਲੋਕਾਂ ਨੇ PGI ਆਉਣਾ ਹੁੰਦਾ, ਬਹੁਤ ਸਾਰੇ ਲੋਕਾਂ ਨੇ ਸਿਵਲ ਸਕੱਤਰੇਤ ਆਉਣਾ ਹੁੰਦਾ, ਸਰਕਾਰੀ ਅਦਾਰਿਆਂ ਦੇ ਵਿੱਚ ਆਉਣਾ ਹੁੰਦਾ, ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਆਉਣਾ ਹੁੰਦਾ। ਜਿਹੜੇ ਬਹੁਤ ਸਾਰੇ ਜਿਹੜੇ ਵਿਦਿਆਰਥੀ ਨੇ, ਉਹਨਾਂ ਨੇ ਵੱਖ-ਵੱਖ ਕੰਮਾਂ ਵਾਸਤੇ ਚੰਡੀਗੜ੍ਹ ਆਉਣਾ ਹੁੰਦਾ, ਲੇਕਿਨ ਖੱਜਲ ਖੁਆਰੀ ਹੋ ਰਹੀ ਹੈ ਤੇ ਪੰਜਾਬ ਸਰਕਾਰ ਵੀ ਹਾਲੇ ਤੱਕ ਇਸ ਮਾਮਲੇ ਦੇ ਵਿੱਚ ਦਖਲ ਅੰਦਾਜ਼ੀ ਨਹੀਂ ਦੇ ਰਹੀ, ਦਖਲ ਨਹੀਂ ਦੇ ਰਹੀ, ਜਿਸ ਕਰਕੇ ਸਰਕਾਰ ਦੀ ਵੱਡੀ ਜ਼ਿੰਮੇਵਾਰੀ ਬਣਦੀ ਆ। ਉਧਰ ਮੁਲਾਜ਼ਮ ਜਥੇਬੰਦੀਆਂ ਆਪਣੇ ਪੱਧਰ ਤੇ ਹੀ ਚੰਡੀਗੜ੍ਹ ਪ੍ਰਸ਼ਾਸਨ ਦੇ ਅੱਗੇ ਇਹ ਮੰਗ ਰੱਖ ਰਹੀਆਂ ਨੇ ਕਿ ਜਿਹੜਾ ਪੁਰਾਣਾ ਟਾਈਮ ਟੇਬਲ ਆ ਉਹ ਬਹਾਲ ਕੀਤਾ ਜਾਵੇ, ਹਰ ਇੱਕ ਬੱਸ ਨੂੰ ਬਰਾਬਰ ਦਾ ਟਾਈਮ ਦਿੱਤਾ ਜਾਵੇ। ਔਰ ਜਿਹੜੇ ਚੰਡੀਗੜ੍ਹ ਪ੍ਰਸ਼ਾਸਨ ਨੂੰ ਪਹਿਲਾਂ ਚੰਡੀਗੜ੍ਹ ਪ੍ਰਸ਼ਾਸਨ ਦੀਆਂ ਜਿਹੜੀਆਂ ਬੱਸਾਂ ਨੇ CTU, ਉਹਨਾਂ ਨੂੰ ਪਹਿਲਾਂ 27,000 ਕਿਲੋਮੀਟਰ ਹੀ ਉਹ ਸਫ਼ਰ ਕਰਦੀਆਂ ਸੀ, ਉਹ ਹੁਣ ਚੁੱਪ ਚਪੀਤੇ 45,000 ਕਿਲੋਮੀਟਰ ਕਰ ਦਿੱਤਾ ਹੈਗਾ। ਇਹ ਵੀ ਧੱਕਾ। ਦੇਖਦੇ ਹਾਂ ਕਿ ਟਾਈਮ ਟੇਬਲ ਨੂੰ ਲੈ ਕੇ ਪੰਜਾਬ ਰੋਡਵੇਜ਼ ਅਤੇ CTU ਜਿਹੜੀਆਂ ਆਹਮਣੇ ਸਾਹਮਣੇ ਆਈਆਂ ਜਥੇਬੰਦੀਆਂ, ਇਸ ਜਥੇਬੰਦੀਆਂ ਦੇ ਮਸਲਾ ਹੱਲ ਕਰਵਾਉਣ ਵਾਸਤੇ ਕੀ ਪੰਜਾਬ ਰੋਡਵੇਜ਼, PRTC ਜਿਹੜੇ ਆਪਣੇ ਲੈਵਲ ਦੇ ਜਥੇਬੰਦੀਆਂ ਲੱਗੀਆਂ, ਕਿ ਹੁਣ ਪੰਜਾਬ ਸਰਕਾਰ, ਪੰਜਾਬ ਦੇ ਟਰਾਂਸਪੋਰਟ ਵਿਭਾਗ, ਪੰਜਾਬ ਦੇ ਟਰਾਂਸਪੋਰਟ ਮੰਤਰੀ, ਇੱਧਰ CTU ਦੇ ਪ੍ਰਬੰਧਕ ਜਿਹੜੇ ਹੈਗੇ ਨੇ ਸਰਕਾਰੀ ਅਫਸਰ, ਉਹਨਾਂ ਦੀ ਕੋਈ ਮੀਟਿੰਗ ਹੋਏਗੀ ਜਾਂ ਫਿਰ ਇਹ ਲੋਕਾਂ ਦੀ ਖੱਜਲ ਖੁਆਰੀ ਵਾਸਤੇ ਪੰਜਾਬ ਸਰਕਾਰ ਤੇ ਚੰਡੀਗੜ੍ਹ ਪ੍ਰਸ਼ਾਸਨ ਜਿਹੜਾ ਵਾ ਉਹ ਆਪਣਾ ਫਰਜ਼ ਨਹੀਂ ਨਿਭਾਏਗਾ? ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ ABC Punjab. ਧੰਨਵਾਦ।